ਰਾਜਸਥਾਨ ਦੇ ਵਿੱਚ ਰਹਿਣ ਵਾਲਾ ਇੱਕ ਬਜ਼ੁਰਗ ਵਿਅਕਤੀ ਆਪਣੇ ਪੁੱਤ ਦੇ ਲਈ ਇੱਕ ਕੁੜੀ ਦੀ ਭਾਲ ਕਰ ਰਿਹਾ ਸੀ। ਇਸ ਲਈ ਉਹ ਕਾਫੀ ਲੋਕਾਂ ਦੇ ਸੰਪਰਕ ਵਿੱਚ ਆਉਂਦਾ ਹੈ, ਉਹਨਾਂ ਨਾਲ ਗੱਲਬਾਤ ਕਰਦਾ ਹੈ ਤੇ ਗੱਲਬਾਤ ਕਰਨ ਦੇ ਦੌਰਾਨ ਜਦੋਂ ਉਸ ਨੂੰ ਰਾਜਸਥਾਨ ਦੇ ਵਿੱਚ ਆਪਣੇ ਪੁੱਤ ਦੇ ਲਈ ਕੁੜੀ ਨਹੀਂ ਮਿਲਦੀ, ਤਾਂ ਕਿਸੇ ਨੇ ਕਿਹਾ ਕਿ ਤੁਹਾਨੂੰ ਮੱਧ ਪ੍ਰਦੇਸ਼ ਜਾਣਾ ਚਾਹੀਦਾ ਹੈ। ਉੱਥੇ ਭੋਪਾਲ ਦੇ ਵਿੱਚ ਕੁਝ ਲੋਕ ਨੇ ਜੋ ਇਸ ਤਰ੍ਹਾਂ ਦੀ ਹੀ ਇੱਕ ਵੈਬਸਾਈਟ ਚਲਾਉਂਦੇ ਨੇ, ਜਿੱਥੇ ਉਹ ਵਿਆਹ ਕਰਵਾਉਂਦੇ ਨੇ। ਜਦੋਂ ਉਹ ਬਜ਼ੁਰਗ ਵਿਅਕਤੀ ਆਪਣੇ ਪੁੱਤ ਨੂੰ ਲੈ ਕੇ ਸਿੱਧਾ ਭੋਪਾਲ ਪਹੁੰਚ ਜਾਂਦਾ ਹੈ, ਉੱਥੇ ਜਾਣ ਤੋਂ ਬਾਅਦ ਅਜਿਹੇ ਵਿਅਕਤੀਆਂ ਨਾਲ ਉਹ ਮੁਲਾਕਾਤ ਕਰਦਾ ਹੈ। ਉਹਨਾਂ ਨੂੰ ਮਿਲਣ ਤੋਂ ਬਾਅਦ ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ ਆਪਣੇ ਮੁੰਡੇ ਦੇ ਲਈ ਇੱਕ ਲੜਕੀ ਦੀ ਤਲਾਸ਼ ਹੈ ਤੇ ਮੈਂ ਕਾਫੀ ਦੂਰ ਤੋਂ ਘੁੰਮਦੇ ਘੁਮਾਉਂਦੇ ਤੁਹਾਡੇ ਕੋਲ ਪਹੁੰਚਿਆ ਹਾਂ। ਅੱਗੋਂ ਉਹ ਕਹਿੰਦੇ ਨੇ ਕਿ ਪਰੇਸ਼ਾਨ ਕਿਉਂ ਹੁੰਦੇ ਹੋ, ਤੁਹਾਨੂੰ ਕੁਝ ਖਰਚਾ ਕਰਨਾ ਪਵੇਗਾ। ਇਸ ਵਿੱਚ ਘੱਟੋ ਘੱਟ 2 ਲੱਖ ਰੁਪਏ, ਵੱਧ ਤੋਂ ਵੱਧ 5 ਲੱਖ ਰੁਪਏ, ਜਿਵੇਂ ਦੀ ਤੁਹਾਡੀ ਡਿਮਾਂਡ ਹੋਵੇਗੀ ਉਵੇਂ ਦੀ ਹੀ ਤੁਹਾਨੂੰ ਲਾੜੀ ਮਿਲ ਜਾਵੇਗੀ। ਜਿਵੇਂ ਹੀ ਉਸ ਬਜ਼ੁਰਗ ਵਿਅਕਤੀ ਨੇ ਇਹ ਗੱਲ ਸੁਣੀ, ਉਸਨੇ ਕਿਹਾ, ਕੋਈ ਦਿੱਕਤ ਨਹੀਂ, ਵੈਸੇ ਵੀ ਮੇਰੇ ਪੁੱਤ ਦੇ ਵਿਆਹ 'ਚ ਬਹੁਤ ਅੜਚਣ ਆ ਰਹੀਆਂ ਨੇ, ਬਸ ਤੁਸੀਂ ਉਸ ਦਾ ਵਿਆਹ ਕਰਵਾ ਦੇਵੋ। ਉਧਰੋਂ ਜਿਹੜਾ ਵਿਅਕਤੀ ਸੀ, ਉਸਨੇ ਅਲੱਗ-ਅਲੱਗ 15 ਤੋਂ 16 ਕੁੜੀ ਦੀਆਂ ਫੋਟੋਆਂ ਦਿਖਾਈਆਂ। ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਵਿੱਚੋਂ ਜੋ ਵੀ ਕੁੜੀ ਪਸੰਦ ਕਰੋਗੇ, ਅਸੀਂ ਤੁਹਾਡੇ ਪੁੱਤ ਦਾ ਵਿਆਹ ਉਸੇ ਨਾਲ ਹੀ ਕਰਵਾ ਦਿਆਂਗੇ। ਜਦੋਂ ਫੋਟੋ ਦੇਖੀ ਜਾਂਦੇ ਨੇ, ਇੱਕ ਤੋਂ ਬਾਅਦ ਇੱਕ ਫੋਟੋ ਉਹ ਮੁੰਡੇ ਅੱਗੇ ਕਰ ਰਿਹਾ ਸੀ। ਦੇਖਦੇ ਹੀ ਦੇਖਦੇ ਇੱਕ ਫੋਟੋ ਤੇ ਉਸ ਦੀ ਨਜ਼ਰ ਰੁਕ ਜਾਂਦੀ ਹੈ।